ਸਤਿ ਸ਼੍ਰੀ ਅਕਾਲ ਜੀ। ਪੰਜਾਬ Congress ਨੂੰ ਲੱਗਾ ਵੱਡਾ ਝਟਕਾ। ਪੰਜਾਬ ਵਿੱਚ Congress ਪਾਰਟੀ ਜਿੱਥੇ 100 ਤੋਂ ਪਲੱਸ ਸੀਟਾਂ ਲੈਣ ਦੀ ਗੱਲ ਕਰ ਰਹੀ ਹੈ, ਉੱਥੇ Congress ਪਾਰਟੀ ਨੂੰ ਛੱਡ ਕੇ ਆਪਣੇ ਹੀ ਇੱਕ ਵੱਡਾ ਆਗੂ ਜਿਹੜਾ ਹੈ ਸ਼੍ਰੋਮਣੀ Akali Dal ਦੇ ਵਿੱਚ ਸ਼ਾਮਲ ਹੋ ਗਿਆ ਹੈ। ਹਾਲਾਂਕਿ ਸ਼੍ਰੋਮਣੀ Akali Dal ਦੇ ਪ੍ਰਧਾਨ sukhbir Singh badal ਲਗਾਤਾਰ ਹਰ ਇੱਕ ਹਲਕੇ ਦੇ ਵਿੱਚ ਪਹੁੰਚ ਕਰ ਰਹੇ ਨੇ ਤੇ ਉੱਥੇ ਜਾ ਕੇ ਜਿਹੜੇ ਨੇ ਉਹਨਾਂ ਹਲਕਿਆਂ ਦੇ ਵਿੱਚੋਂ ਜਿਹੜੇ ਸਿਆਸਤ ਦੇ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਨੂੰ ਆਪਣੀ ਪਾਰਟੀ ਦੀਆਂ ਨੀਤੀਆਂ ਸਮਝਾਉਂਦੇ ਹੋਏ ਤੇ ਉਹਨਾਂ ਨੂੰ ਆਪਣੀਆਂ ਪਾਰਟੀ ਦੇ ਵਿੱਚ ਸ਼ਾਮਲ ਕਰਵਾ ਰਹੇ ਨੇ। ਲਗਾਤਾਰ ਹੀ ਸ਼੍ਰੋਮਣੀ Akali Dal ਨੂੰ ਬਲ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਦੂਜੇ ਪਾਸੇ ਝਟਕਾ ਲੱਗਾ ਹੈ Congress ਪਾਰਟੀ ਨੂੰ। Congress ਪਾਰਟੀ ਜਿਹਦਾ ਆਪਣਾ ਹੀ ਕਾਟੋ ਕਲੇਸ਼ ਜਿਹੜਾ ਹੈ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ, ਜਿੱਥੇ Congress ਪਾਰਟੀ ਨੂੰ ਝਟਕੇ ਤੇ ਝਟਕਾ ਲੱਗ ਰਿਹਾ ਹੈ, ਚਾਹੇ ਉਹ Congress ਪਾਰਟੀ ਪੰਜਾਬ ਵਿੱਚ ਹੋਵੇ, ਚਾਹੇ ਬਿਹਾਰ 'ਚ ਹੋਵੇ, ਚਾਹੇ ਹਰਿਆਣਾ 'ਚ ਹੋਵੇ ਤੇ ਚਾਹੇ ਹੋਵੇ ਦਿੱਲੀ ਦੇ ਵਿੱਚ। ਯਾਨੀ ਕਿ ਇੱਕ ਪਾਸੇ Congress ਪਾਰਟੀ ਡਾਵਾਂਡੋਲ ਦਿਖਾਈ ਦੇ ਰਹੀ ਹੈ ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਇੱਕ ਵੱਡੇ ਆਗੂ ਨੇ ਜਿਹੜੀ ਹੈ Akali Dal ਦੇ ਵਿੱਚ ਸ਼ਾਮਲ ਹੋ ਗਿਆ ਹੈ। ਦੂਜੇ ਪਾਸੇ Congress ਨੂੰ ਝਟਕਾ ਤੇ Akali Dal ਨੂੰ ਬਲ ਮਿਲਦਾ ਹੋਇਆ ਵੇਖ ਕੇ ਲਗਾਤਾਰ ਹੀ ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਆਖਰਕਾਰ 2027 ਦੇ ਵਿੱਚ ਕਿਹਦੀ ਸਰਕਾਰ ਬਣੇਗੀ। ਹਾਲਾਂਕਿ ਲੋਕਤੰਤਰ ਹੀ ਜਾਣਦਾ ਹੁੰਦਾ ਹੈ, ਲੇਕਿਨ ਫਿਰ ਵੀ ਲੋਕ ਬੜੇ ਵੱਡੇ ਚਾਹਵਾਨ ਹੁੰਦੇ ਨੇ ਕਿ ਆਖਰਕਾਰ ਕਿਹੜੀ ਪਾਰਟੀ ਹੈ ਜਿਹੜੀ 2027 ਦੇ ਵਿੱਚ ਪੰਜਾਬ ਦੇ ਵਿੱਚ ਲੀਡ ਕਰ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਸਾਬਕਾ ਵਿਧਾਇਕ ਬੀਬੀ ਰਜਿੰਦਰ ਕੌਰ ਭਾਗੀਕੇ Congress ਪਾਰਟੀ ਅਤੇ ਹਰਭੁਪਿੰਦਰ ਸਿੰਘ ਲਾਡੀ ਬੁੱਟਰ ਸ਼੍ਰੋਮਣੀ Akali Dal ਪੁਨਰ ਸੁਰਜੀਤ ਨੂੰ ਛੱਡ ਕੇ ਅਤੇ ਜਸਦੇਵ ਸਿੰਘ ਡਾਲਾ ਸਮੇਤ ਕਈ ਬਲਾਕ ਸੰਮਤੀ ਮੈਂਬਰ Akali Dal ਵਿੱਚ ਸ਼ਾਮਲ ਹੋਏ ਹਨ। ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸਾਬਕਾ ਵਿਧਾਇਕ ਬੀਬੀ ਰਵਿੰਦਰ ਕੌਰ ਭਾਗੀਕੇ, ਹਰਪਿੰਦਰ ਸਿੰਘ ਲਾਡੀ ਬੁੱਟਰ, ਜਸਦੀਪ ਸਿੰਘ ਡਾਲਾ ਸਮੇਤ ਕਈ ਬਲਾਕ ਸੰਮਤੀ ਮੈਂਬਰਾਂ ਨੂੰ ਸਰੋਪੇ ਪਾ ਕੇ ਪਾਰਟੀ ਵਿੱਚ ਸ਼ਮੂਲੀਅਤ ਕਰਵਾਈ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਪੇਸ਼ ਹੋਏ ਬਜਟ ਤੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਪੰਜਾਬ ਨਾਲ ਲਗਾਤਾਰ ਵਿਤਕਰਾ ਹੋ ਰਿਹਾ ਹੈ, ਕਿਉਂਕਿ ਨਾਲਾਇਕ ਸਰਕਾਰ ਪੰਜਾਬ ਹੈ, ਉੱਥੇ ਜਾ ਕੇ ਆਪਣਾ ਕੇਸ ਵੀ ਨਹੀਂ ਪੇਸ਼ ਕਰਦੀ। ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਦੇ ਭਾਵੇਂ ਸਰਦਾਰ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਸੀ ਜਾਂ ਕੋਈ ਕਿਸੇ ਪਾਰਟੀ ਦਾ ਹੁੰਦਾ ਸੀ, ਤਾਂ ਉਹ ਆਪ ਜਾਣਦੇ ਸੀ ਕਿ ਪੰਜਾਬ ਕੇਸ ਲੈ ਕੇ ਤੇ ਹਰ ਵਾਰ ਬਜਟ ਪੰਜਾਬ ਵਿੱਚ ਕੁਝ ਨਾ ਕੁਝ ਲੈ ਕੇ ਆਉਂਦੇ ਸੀ। ਤੁਹਾਨੂੰ ਦੱਸ ਦਈਏ ਕਿ ਜਿੱਥੇ ਸਾਬਕਾ ਵਿਧਾਇਕ ਬੀਬੀ ਰਜਿੰਦਰ ਕੌਰ ਭਾਗੀਕੇ Congress ਪਾਰਟੀ ਤੇ ਹਰਪਿੰਦਰ ਸਿੰਘ ਲਾਡੀ ਬੁੱਟਰ ਸ਼੍ਰੋਮਣੀ Akali Dal ਪੁਨਰ ਸੁਰਜੀਤ, ਯਾਨੀ ਕਿ ਇੱਕ ਪਾਸੇ ਪੁਨਰ ਸੁਰਜੀਤ ਨੂੰ ਵੀ ਵੱਡਾ ਝਟਕਾ ਮਿਲਿਆ ਹੈ ਜਿੱਥੇ congress ਪਾਰਟੀ ਨੂੰ ਮਿਲਿਆ ਹੈ, ਕਿਉਂਕਿ ਸ਼੍ਰੋਮਣੀ Akali Dal ਦੇ ਵਿੱਚ ਲਗਾਤਾਰ ਹੀ ਲੋਕ ਸ਼ਾਮਲ ਹੋ ਰਹੇ ਨੇ। ਸ਼੍ਰੋਮਣੀ Akali Dal ਖੇਤਰੀ ਪਾਰਟੀ ਹੈ ਤੇ ਖੇਤਰੀ ਪਾਰਟੀ ਜਿਹੜੀਆਂ ਨੇ ਨੀਤੀਆਂ ਨੂੰ ਕਿਸ ਤਰੀਕੇ ਦੇ ਨਾਲ 2027 ਦੇ ਵਿੱਚ ਲੈ ਕੇ ਆਉਂਦੀ, ਇਹ ਵੀ ਵੱਡਾ ਵੇਖਣਾ ਹੋਵੇਗਾ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਹਿੰਦੇ ਨਜ਼ਰ ਆਉਂਦੇ ਨੇ ਕਿ ਸਰਕਾਰ ਜਿਹੜੀ ਹੈ ਸ਼੍ਰੋਮਣੀ Akali Dal ਦੀ ਹੀ ਬਣੇਗੀ, ਜਿੱਥੇ ਉਹ ਹਮੇਸ਼ਾ ਇਹ ਕਹਿੰਦੇ ਨੇ ਡਾਇਨਾਸੌਰ ਆਉਣ ਨਾ ਆਉਣ, ਲੇਕਿਨ ਸ਼੍ਰੋਮਣੀ Akali Dal ਜ਼ਰੂਰ ਆਵੇਗੀ। ਲੇਕਿਨ ਸ਼੍ਰੋਮਣੀ Akali Dal ਦੇ ਆਉਣ ਦੇ ਨਾਲ ਨਾਲ ਪੰਜਾਬ ਦੇ ਲੋਕਾਂ ਨੂੰ ਕੀ ਫਾਇਦਾ ਹੋ ਸਕਦਾ ਹੈ, ਇਹਦੇ ਬਾਰੇ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਲੇਕਿਨ ਸਰਕਾਰਾਂ ਕੀ ਕਰਦੀਆਂ ਨੇ ਪੰਜਾਬ ਵਾਸਤੇ, ਇਹ ਸਭ ਤੋਂ ਵੱਡਾ ਮੁੱਦਾ ਬਣਿਆ ਹੋਇਆ ਹੈ। ਹਾਲੇ ਦੇ ਵਿੱਚ ਹੁਣ ਵੱਡਾ ਝਟਕਾ congress ਪਾਰਟੀ ਨੂੰ ਲੱਗਾ ਹੈ ਤੇ ਦੂਸਰੇ ਪਾਸੇ ਪੁਨਰ ਸੁਰਜੀਤ ਨੂੰ ਵੇਖਣਾ ਹੋਵੇਗਾ ਕਿ ਹੁਣ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਿਵੇਂ ਆਪਣੀ ਪਾਰਟੀ ਨੂੰ ਪੁਨਰ ਸੁਰਜੀਤ ਕਰਨਗੇ, ਜਿੱਥੇ ਲਗਾਤਾਰ ਉਹ ਹਰ ਕਿਤੇ ਪਹੁੰਚ ਕਰਕੇ ਹਰੇਕ ਕਿਸੇ ਆਗੂ ਵਰਕਰ ਨੂੰ ਆਪਣੇ ਨਾਲ ਜੋੜ ਰਹੇ ਨੇ ਤੇ ਆਪਣੀ ਪਾਰਟੀ 'ਚ ਸ਼ਮੂਲੀਅਤ ਕਰਵਾ ਰਹੇ ਨੇ।